Kirron Kher ਦੀ ਐਸਐਸਪੀ Chandigarh ਨੂੰ ਗੁਹਾਰ, ਅੱਠ ਕਰੋੜ ਦੀ ਧੋਖਾਧੜੀ ਸੰਬੰਧੀ ਲਗਾਈ ਗੁਹਾਰ। ਮੇਰੀ ਮਿਹਨਤ ਦੀ ਕਮਾਈ ਵਾਪਸ ਦਿਵਾਈ ਜਾਵੇ, kirron kher। ਮੈਂ ਇੱਕ ਬਜ਼ੁਰਗ ਔਰਤ ਹਾਂ, ਮੇਰੀ ਤਬੀਅਤ ਖਰਾਬ ਰਹਿੰਦੀ ਹੈ, ਮੇਰੀ ਮਿਹਨਤ ਦੀ ਕਮਾਈ ਵਾਪਸ ਦਿਵਾ ਕੇ ਇਨਸਾਫ ਦਿੱਤਾ ਜਾਵੇ। ਇਹ ਗੁਹਾਰ ਚੰਡੀਗੜ੍ਹ ਦੀ ਸੰਸਦ ਮੈਂਬਰ kirron kher ਨੇ ਐਸਐਸਪੀ ਕੰਵਰਦੀਪ ਕੌਰ ਨੂੰ ਅੱਠ ਕਰੋੜ ਦੀ ਧੋਖਾਧੜੀ ਸੰਬੰਧੀ ਦਿੱਤੀ ਸ਼ਿਕਾਇਤ 'ਚ ਲਗਾਈ ਏ। ਐਸਐਸਪੀ ਕੰਵਰਦੀਪ ਨੇ ਸ਼ਿਕਾਇਤ ਮਿਲਦਿਆਂ ਹੀ ਡੀਐਸਪੀ ਪਲਕ ਗੋਇਲ ਦੀ ਅਗਵਾਈ ਹੇਠ ਸੈਕਟਰ ਛੱਬੀ ਥਾਣਾ ਇੰਚਾਰਜ ਦਵਿੰਦਰ ਸਿੰਘ ਨੂੰ ਜਾਂਚ ਮਾਰਕ ਕੀਤੀ ਏ। ਸੰਸਦ ਮੈਂਬਰ ਦੀ ਸ਼ਿਕਾਇਤ ਸੈਕਟਰ ਛੱਬੀ ਥਾਣੇ ਵਿੱਚ ਪਹੁੰਚ ਚੁੱਕੀ ਏ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਪੁਲਿਸ ਦੀ ਟੀਮ ਸੰਸਦ ਮੈਂਬਰ ਦੇ ਬਿਆਨ ਦਰਜ ਕਰਕੇ ਚੈਤਨਿਆ ਨੂੰ ਜਾਂਚ 'ਚ ਸ਼ਾਮਲ ਹੋਣ ਲਈ ਨੋਟਿਸ ਜਾਰੀ ਕਰੇਗੀ। ਜੇਕਰ ਚੈਤਨਿਆ ਘਰ ਨਾ ਮਿਲਿਆ ਤਾਂ ਕੋਠੀ ਦੇ ਬਾਹਰ ਨੋਟਿਸ ਚਿਪਕਾਇਆ ਜਾਵੇਗਾ। kirron kher ਨੇ ਕਿਹਾ ਕਿ ਚੈਤਨਿਆ ਅਗਰਵਾਲ ਨੇ ਅੱਠ ਕਰੋੜ ਰੁਪਏ ਇੱਕ ਮਹੀਨੇ ਲਈ ਇਨਵੈਸਟ ਕਰਨ ਲਈ ਲਏ ਸਨ। ਇਸ ਦੇ ਬਦਲੇ ਚੈਤਨਿਆ ਨੇ ਸੱਤ ਕਰੋੜ ਚੁਤਾਲੀ ਲੱਖ ਅਤੇ ਛੇ ਕਰੋੜ ਛਪੰਜਾ ਲੱਖ ਦੇ ਦੋ ਚੈੱਕ ਵੀ ਦਿੱਤੇ ਸਨ। ਚੈਤਨਿਆ ਦੇ ਖਾਤੇ 'ਚ ਪੈਸੇ ਨਾ ਹੋਣ ਕਾਰਨ ਚੈੱਕ ਬਾਉਂਸ ਹੋ ਗਿਆ ਸੀ। ਮਨੀਮਾਜਰਾ ਸਥਿਤ ਐਨ ਮਨੀਮਾਜਰਾ ਨਿਵਾਸੀ ਚੈਤਨਿਆ ਅਗਰਵਾਲ ਨੇ ਆਪਣੀ ਜਾਨ ਨੂੰ ਖਤਰਾ ਦੱਸਦੇ ਹੋਏ ਸੰਸਦ ਮੈਂਬਰ kirron kher ਅਤੇ ਸਹਿਦੇਵ ਸਲਾਰੀਆ ਖਿਲਾਫ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਸੁਰੱਖਿਆ ਦੀ ਮੰਗ ਕੀਤੀ ਸੀ। ਹਾਈ ਕੋਰਟ ਨੇ ਗਿਆਰਾਂ ਦਸੰਬਰ ਨੂੰ ਸੁਣਵਾਈ ਕਰਦਿਆਂ ਐਸਐਸਪੀ ਅਤੇ ਮਨੀਮਾਜਰਾ ਥਾਣਾ ਇੰਚਾਰਜ ਨੂੰ ਚੈਤਨਿਆ ਅਤੇ ਉਸ ਦੇ ਪਰਿਵਾਰ ਨੂੰ ਸੁਰੱਖਿਆ ਦੇਣ ਦੇ ਹੁਕਮ ਜਾਰੀ ਕੀਤੇ ਸਨ। ਉਸੇ ਦਿਨ kirron kher ਨੇ ਚੈਤਨਿਆ ਖਿਲਾਫ ਐਸਐਸਪੀ ਨੂੰ ਧੋਖਾਧੜੀ ਦੀ ਸ਼ਿਕਾਇਤ ਦਰਜ ਕਰਵਾਈ ਸੀ। ਸੰਸਦ ਮੈਂਬਰ ਨੇ ਸ਼ਿਕਾਇਤ ਆਪਣੇ ਪੀਏ ਰਾਹੀਂ ਐਸਐਸਪੀ ਨੂੰ ਦਿੱਤੀ ਸੀ। ਚੈਤਨਿਆ ਨੇ ਅਗਸਤ ਦੋ ਹਜ਼ਾਰ ਤੇਈ ਵਿੱਚ ਸੰਸਦ ਮੈਂਬਰ kirron kher ਨਾਲ ਮੁਲਾਕਾਤ ਕਰਕੇ ਵੱਖ-ਵੱਖ ਯੋਜਨਾਵਾਂ ਵਿੱਚ ਨਿਵੇਸ਼ ਕਰਨ ਲਈ ਪ੍ਰੇਰਿਤ ਕੀਤਾ ਸੀ। ਤਿੰਨ ਅਗਸਤ ਨੂੰ kirron kher ਨੇ ਜੂਹੂ ਬ੍ਰਾਂਚ ਰਾਹੀਂ H D F C bank ਤੋਂ ਅੱਠ ਕਰੋੜ ਰੁਪਏ ਆਰ ਟੀ ਜੀ ਐਸ ਚੈਤਨਿਆ ਅਗਰਵਾਲ ਦੇ ਪੰਚਕੂਲਾ ਸੈਕਟਰ ਗਿਆਰਾਂ ਸਥਿਤ ਆਈ ਸੀ ਆਈ ਸੀ ਬੈਂਕ ਵਿੱਚ ਟ੍ਰਾਂਸਫਰ ਕੀਤੇ ਸਨ। ਉਸ ਨੇ ਕਿਹਾ ਸੀ ਕਿ ਇੱਕ ਮਹੀਨੇ ਦੇ ਅੰਦਰ ਅਠਾਰਾਂ ਫੀਸਦੀ ਵਿਆਜ ਸਮੇਤ ਉਹ ਸਾਰੇ ਪੈਸੇ ਵਾਪਸ ਕਰ ਦੇਵੇਗਾ। Bureau report, Chardikla Time T V.